ਉੱਥੇ ਬਾਥਰੂਮ ਵਿੱਚ ਅਟੈਂਡੈਂਟ, ਉਹਦੇ ਵਾਈਫ ਜਿਹੜੇ ਆ, ਉਹਨਾਂ ਦਾ ਵੱਡਾ ਆਪਰੇਸ਼ਨ ਹੋਇਆ ਸਾਡੇ ਕੋਲ ਹੀ।
ਜੀ।
ਤੇ ਉਹ ਕਹਿੰਦੇ 5 ਕੁ ਵਜੇ ਦੇ ਗਾਇਬ ਸੀ ਤੇ ਉਹ ਘਰ ਵਾਲੇ ਉਹਨਾਂ ਨੂੰ ਫੋਨ ਕਰ ਰਹੇ ਸੀ, ਪਰ ਉਹ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ ਸੀ।
ਇਹ ਸਿਵਲ ਹਸਪੀਟਲ ਰੋਪੜ ਦੇ ਵਿੱਚ ਡੈਥ ਹੋਈ ਹੈ ਮੁੰਡੇ ਦੀ। ਦੇਖੋ ਜੀ ਤੁਸੀਂ, ਉਹ ਪਈ ਹੈ ਡੈੱਡ ਬੋਡੀ।
ਰਾਤ ਨੂੰ ਸਾਨੂੰ ਡੈੱਡ ਬੋਡੀ ਮਿਲੀ ਹੈ ਬਾਥਰੂਮ ਦੇ ਵਿੱਚ।
ਜੀ।
ਤੇ ਉਹ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ 'ਚ ਦੇਖਿਆ ਕਿ ਉਹ ਪੇਸ਼ੈਂਟ 5 ਕੁ ਵਜੇ ਦੇ ਲਗਭਗ ਆਪਣੇ ਉੱਥੇ ਬਾਥਰੂਮ ਵਿੱਚ ਅਟੈਂਡੈਂਟ, ਉਹਦੇ ਵਾਈਫ ਜਿਹੜੇ ਆ, ਉਹਨਾਂ ਦਾ ਵੱਡਾ ਆਪਰੇਸ਼ਨ ਹੋਇਆ ਸਾਡੇ ਕੋਲ ਹੀ।
ਜੀ।
ਤੇ ਉਹ ਕਹਿੰਦੇ 5 ਕੁ ਵਜੇ ਦੇ ਗਾਇਬ ਸੀ ਤੇ ਉਹ ਘਰ ਵਾਲੇ ਉਹਨਾਂ ਨੂੰ ਫੋਨ ਕਰ ਰਹੇ ਸੀ, ਪਰ ਉਹ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ ਸੀ। ਤੇ ਉਹ ਸਾਡੇ ਫਿਰ ਕਲਾਸ ਫੋਰਾਂ ਨੇ ਫੋਨ ਦੀ ਆਵਾਜ਼ ਸੁਣੀ ਤਾਂ ਉਸ ਤੋਂ ਪਤਾ ਚੱਲਿਆ ਵੀ ਕਿ ਡੈੱਡ ਬੋਡੀ ਬਾਥਰੂਮ ਦੇ ਵਿੱਚ ਪਈ ਹੋਈ ਹੈ।
ਜੀ।
ਹਾਂਜੀ।
ਮੌਤ ਦੇ ਕਾਰਨ ਮਤਲਬ ਹੈ ਕਿ ਪਤਾ ਲੱਗਿਆ?
ਉਹਦੇ ਕੋਲ ਸਿਰਿੰਜ ਵੀ ਪਈ ਹੋਈ ਸੀਗੀ। ਬਾਕੀ ਉਹਦਾ ਪੋਸਟਮਾਰਟਮ ਅੱਜ ਹੋਏਗਾ, ਉਸ ਤੋਂ ਐਗਜ਼ੈਕਟ ਪਤਾ ਲੱਗੇਗਾ।
ਤੇ ਇਹ ਕਿੰਨੇ ਕੁ ਦਿਨਾਂ ਤੋਂ ਇੱਥੇ ਤੁਹਾਡੇ ਹਸਪੀਟਲ ਦੇ ਵਿੱਚ ਐਜ਼ ਏ ਇਲਾਜ ਲਈ ਆਏ ਸੀਗੇ?
ਇਹ ਸਾਡੇ ਕੋਲ 9 ਮਾਰਚ ਨੂੰ ਦਾਖਲ ਸੀ।
ਜੀ।
ਇਹਨਾਂ ਦੀ ਵਾਈਫ ਸਾਡੇ ਕੋਲ 9 ਮਾਰਚ ਤੋਂ ਦਾਖਲ ਸੀਗੇ ਤੇ ਇਹਨਾਂ ਦਾ ਤੀਸਰਾ ਬੱਚਾ ਸੀਗਾ ਤੇ ਪਹਿਲੇ ਵੀ ਦੋ ਫੀਮੇਲ ਸੀਗੇ ਤੇ ਇਹਨਾਂ ਦਾ ਪਰਸੋਂ ਹੀ 11 ਮਾਰਚ ਨੂੰ ਵੱਡੇ ਆਪਰੇਸ਼ਨ ਦੇ ਨਾਲ ਥਰਡ ਫੀਮੇਲ ਚਾਈਲਡ ਡਿਲੀਵਰ ਹੋਇਆ।
ਤੇ ਚਲੇਗੀ ਸੂਚਨਾ ਚਲੇਗੀ ਘਰ ਦੇ ਵਾਸਤੇ?
ਹਾਂਜੀ, ਘਰ ਵਾਲਿਆਂ ਨੂੰ ਪਤਾ ਜੀ, ਹਾਂਜੀ।
ਤੇ ਪਹੁੰਚ ਗਏ ਕੋਈ ਵਾਰਸ ਕੋਈ ਇੱਥੇ ਇਸ ਵੇਲੇ?
ਘਰ ਆਲਰੇਡੀ ਦਾਖਲ ਹੀ ਨੇ, ਹਸਪਤਾਲ ਦੇ ਵਿੱਚ ਹੀ ਦਾਖਲ ਨੇ।
ਨਹੀਂ, ਚਲੋ ਉਹ ਤਾਂ ਲੇਡੀਜ਼ ਹੈ ਤੇ ਹੋਰ ਕੋਈ ਤੇ ਵਾਰਸੀ ਕੋਈ?
ਹਾਂਜੀ, ਬਾਕੀ ਵੀ ਰਿਸ਼ਤੇਦਾਰ, ਹਾਂਜੀ, ਪਹੁੰਚੇ ਹੋਏ ਨੇ।
ਪਹੁੰਚੇ ਹੋਏ ਆ।
ਹਾਂਜੀ।
ਠੀਕ ਹੈ, thank you.
ਇਸ ਤਰ੍ਹਾਂ ਹੈ ਕਿ ਸਾਡੇ ਪਾਸ ਰਾਤ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਬਲਜਿੰਦਰ ਕੁਮਾਰ ਨਾਂ ਦਾ ਲੜਕਾ, ਜੋ ਕਿ ਪਿੰਡ ਇੱਥੋਂ ਬਲਾਚੌਰ ਨਾਲ ਸੰਬੰਧਿਤ ਹੈ, ਗਰਲੋਂ ਬੇਟ ਪਿੰਡ ਦਾ, ਤੇ ਇਹਦਾ ਜਿਹੜਾ ਕਿ ਇਹਦੀ ਜਿਹੜੀ ਹੈ ਇਹ ਡੈੱਡ ਬੋਡੀ ਵਾਸ਼ਰੂਮ ਚ ਮਿਲੀ ਹੈ। ਸੋ ਸਾਡਾ ਇਹ ਜਿਹੜਾ ਏਐਸਆਈ ਮੌਕੇ ਤੇ ਗਿਆ ਸੀ, ਡੈੱਡ ਬੋਡੀ ਅਸੀਂ ਹਸਪੀਟਲ ਚੋਂ ਕਢਵਾ ਕੇ ਮੋਰਚਰੀ 'ਚ ਰਖਵਾ ਦਿੱਤੀ ਸੀ। ਹੁਣ ਜਿਹੜਾ ਇਹਦੀ ਫੈਮਿਲੀ ਨੇ ਸਾਨੂੰ ਬਿਆਨ ਦਰਜ ਕਰਾਇਆ ਕਿ ਇਹ ਜਿਹੜਾ ਬੰਦਾ ਜਿਹਦੀ ਡੈਥ ਹੋਈ ਹੈ, ਬਲਜਿੰਦਰ ਕੁਮਾਰ, ਉਮਰ 32 ਸਾਲ, ਇਹਦੇ ਜਿਹੜੀ ਵਾਈਫ ਪਹਿਲਾਂ ਐਡਮਿਟ ਸੀ, ਉਹਦੇ ਕੱਲ ਬੱਚੀ ਹੋਈ ਹੈ, ਪਹਿਲਾਂ ਵੀ ਦੋ ਲੜਕੀਆਂ ਸੀ। ਸੋ ਪ੍ਰੀਲਿਮਿਨਰੀ ਇਹ ਲੱਗਦਾ ਕਿ ਇੱਕਦਮ ਜਦੋਂ ਲੜਕੀ ਹੋਣ ਤੋਂ ਬਾਅਦ ਇਹਨੇ ਜਾਂ ਤਾਂ ਕੋਈ ਨਸ਼ੀਲੀ ਕੋਈ ਪੋਇਜ਼ਨਸ ਜਿਹੜੀ ਚੀਜ਼ ਲੈ ਕੇ ਜਿਹੜੀ ਇਹਦੀ ਡੈਥ ਹੋ ਗਈ ਹੈ। ਪਰ ਫਿਰ ਵੀ ਅਸੀਂ ਜਿਹੜਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ, ਉਹ ਤੋਂ ਬਾਅਦ ਕਲੀਅਰ ਹੋ ਜਾਊਗਾ ਕਿ ਇਹਦੀ ਜਿਹੜੀ ਡੈਥ ਕਿਸ ਤਰ੍ਹਾਂ ਹੋਈ। ਨੋਟਸ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈ। ਇੰਨਾ ਜ਼ਰੂਰ ਹੈ ਕਿ ਇਹਦੀ ਵਾਈਫ ਜਿਹੜੀ ਜਿਹੜਾ ਬੱਚਾ ਮਤਲਬ ਇਹਦੀ ਵਾਈਫ ਤੋਂ ਹੋਇਆ, ਉਹ 11/3 ਨੂੰ ਲੜਕੀ ਪੈਦਾ ਹੋਈ ਹੈ, 11/3। ਸੋ ਅਸੀਂ ਇਨਵੈਸਟੀਗੇਸ਼ਨ ਸਾਰਾ ਰਿਕਾਰਡ ਲੈ ਲਾਂਗੇ ਤੇ ਉਹ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਇਹੀ ਆਪਾਂ ਕਲੀਅਰ ਕਰ ਪਾਵਾਂਗੇ ਕਿ ਇਹਦੀ ਮੌਤ ਦਾ ਕੀ ਕਾਰਨ।